ਇਹ ਪੁਲਿਸ ਦੀ ਨਾਕਾਮੀ ਹੈ ਜੀ, ਪੁਲਿਸ ਦੀ ਨਾਕਾਮੀ ਹੈ। ਭਾਵੇਂ ਕੋਈ ਇਹ ਕਹੇ ਕਿ ਮੈਂ ਬੋਲਦਾ ਹਾਂ, ਤਾਂ ਮੈਂ ਜੋ ਸੱਚਾਈ ਹੈ ਮੈਂ ਵਹੀ ਬੋਲਦਾ ਹਾਂ। ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਸੇਫ ਨਹੀਂ ਹੈ ਜੀ। ਲੇਕਿਨ ਅੱਜ ਮਾਫੀਆ ਦਾ ਰੂਲ ਦੁਬਾਰਾ ਹੋ ਗਿਆ ਜੀ, ਮਾਫੀਆ ਦਾ ਰੂਲ ਦੁਬਾਰਾ ਹੋ ਗਿਆ। ਅੰਮ੍ਰਿਤਸਰ ਦੇ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਹੋ ਗਿਆ। ਬਿਆਨਬਾਜ਼ੀ ਦੇ ਨਾਲ ਨਹੀਂ ਹੋਣਾ ਹੈ ਔਰ ਫੋਟੋ ਇਸ਼ਤਿਹਾਰ ਲਗਾਉਣ ਦੇ ਨਾਲ ਨਹੀਂ ਹੋਣਾ ਹੈ। ਸੜਕ ਤੇ ਆ ਕੇ, ਜ਼ਮੀਨੀ ਲੈਵਲ ਤੇ ਆ ਕੇ ਕੰਮ ਕਰਨਾ ਪਵੇਗਾ, ਫਿਰ ਜਾ ਕੇ ਹੋਗਾ। ਅਸੀਂ ਸਰਕਾਰ ਦੀ ਕੋਈ ਵੀ ਕਾਮਯਾਬੀ ਹੋਗੀ, ਜਨਤਾ ਤੱਕ ਲੈ ਕੇ ਜਾਵਾਂਗੇ। ਜੇਕਰ ਤੁਹਾਡੀ ਨਾਕਾਮਯਾਬੀ ਹੋਗੀ, ਉਹ ਤੁਹਾਡੀ ਟੁਕਾਈ ਵੀ ਕਰਾਂਗੇ। ਅਸੀਂ ਚੁੱਪ ਨਹੀਂ ਬੈਠਣਾ ਹੈ ਜੀ। ਦੇਖੋ, ਅੱਜ ਸਵੇਰੇ ਡਕੈਤੀ ਹੋਈ ਔਰ ਇਹ ਬਹੁਤ ਹੀ ਪੌਸ਼ ਏਰੀਆ ਹੈ, ਕੋਰਟ ਰੋਡ ਦਾ ਏਰੀਆ ਹੈ ਅੰਮ੍ਰਿਤਸਰ ਦੇ ਵਿੱਚ। ਔਰ ਤੁਸੀਂ ਦੇਖੋ, ਪੁਲਿਸ ਸਟੇਸ਼ਨ, ਪੁਲਿਸ ਪੋਸਟ ਸਾਰਾ ਨਜ਼ਦੀਕ ਹੀ ਹੈ ਔਰ ਇੱਥੇ ਆਵਾਗਮਨ ਹਮੇਸ਼ਾ ਹੁੰਦੇ ਰਹਿੰਦਾ ਹੈ। ਲੇਕਿਨ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੋਈ ਹੈ, ਮੈਂ ਹਮੇਸ਼ਾ ਤੋਂ ਇਹੀ ਬੋਲਦਾ ਆ ਰਿਹਾ ਹਾਂ ਕਿ ਦੇਖੋ, ਇਹ ਪੁਲਿਸ ਦੀ ਨਾਕਾਮੀ ਹੈ ਜੀ, ਪੁਲਿਸ ਦੀ ਨਾਕਾਮੀ ਹੈ। ਭਾਵੇਂ ਕੋਈ ਇਹ ਕਹੇ ਕਿ ਮੈਂ ਬੋਲਦਾ ਹਾਂ, ਤਾਂ ਮੈਂ ਜੋ ਸੱਚਾਈ ਹੈ ਮੈਂ ਵਹੀ ਬੋਲਦਾ ਹਾਂ। ਜੇਕਰ ਮੇਰਾ ਇੱਕ ਇੱਕ ਵੋਟਰ ਜਾਂ ਇੱਕ ਇੱਕ ਨਾਗਰਿਕ ਅੰਮ੍ਰਿਤਸਰ ਦਾ ਪਰੇਸ਼ਾਨ ਹੈ, ਤਾਂ ਉਹਦਾ ਮਤਲਬ ਮੈਂ ਵੀ ਪਰੇਸ਼ਾਨ ਹਾਂ, ਤੇ ਇਸ ਕਰਕੇ ਬੋਲਣਾ ਮੇਰਾ ਫਰਜ਼ ਬਣਦਾ ਹੈ। ਔਰ ਮੈਂ ਇਹੀ ਚਾਹੁੰਦਾ ਹਾਂ ਕਿ ਹਰ ਵਿਅਕਤੀ ਸੇਫ ਰਹੇ। ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਸੇਫ ਨਹੀਂ ਹੈ ਜੀ। ਇਸ ਚੀਜ਼ ਨੂੰ ਮੈਂ ਪੰਜਾਬ ਅਸੈਂਬਲੀ ਦੇ ਵਿੱਚ ਵੀ ਬੋਲ ਚੁੱਕਿਆ ਹਾਂ, ਤੁਸੀਂ ਸਾਰੇ ਸੁਣ ਚੁੱਕੇ ਹੋ। ਅਸੀਂ ਦੇਖੋ, ਬਾਰ-ਬਾਰ ਕਮਿਸ਼ਨਰ ਬਦਲਣ ਦੇ ਨਾਲ ਕੁਝ ਨਹੀਂ ਹੁੰਦਾ। ਕਮਿਸ਼ਨਰ ਪੰਜ ਛੇ ਬਦਲ ਗਏ ਦੋ ਸਾਲਾਂ ਦੇ ਦੌਰਾਨ। ਮੈਂ ਇਹੀ ਚਾਹੁੰਦਾ ਹਾਂ ਕਿ ਜਿਸ ਸੋਚ ਦੇ ਨਾਲ ਲੋਕਾਂ ਨੇ ਵੋਟ ਕੀਤਾ ਸੀ, ਇਹਨਾਂ ਨੂੰ ਮੇਰਾ ਚਿਹਰਾ ਐਸਐਸਪੀ ਵਾਲਾ ਯਾਦ ਸੀ, ਐਸਐਸਪੀ ਵਾਲਾ ਚਿਹਰਾ ਯਾਦ ਸੀ। ਉਦੋਂ ਕੋਈ ਕ੍ਰਿਮੀਨਲ ਹਿੰਮਤ ਨਹੀਂ ਕਰਦਾ ਸੀ, ਕੋਈ ਚੇਨ ਸਨੈਚਿੰਗ, ਕੋਈ ਖੋਹ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਸੀ। ਇਹ ਨਸ਼ਾ ਨੁਸ਼ਾ ਵੀ ਦੇਖੋ ਮਤਲਬ ਮਿਲਦਾ ਨਹੀਂ ਸੀ ਸ਼ਹਿਰ ਦੇ ਵਿੱਚ। ਤੇ ਇਸ ਕਰਕੇ ਦੇਖੋ, ਇਹ ਤਾਂ ਇੱਕ ਇਨਸੀਡੈਂਟ ਹੈ, ਇਸ ਤਰ੍ਹਾਂ ਦੇ ਬਹੁਤ ਸਾਰੇ ਇਨਸੀਡੈਂਟਸ ਡੇਲੀ ਹੋ ਰਹੇ ਨੇ। ਇਸ ਕਰਕੇ ਮੈਂ ਡੀਜੀਪੀ ਦੇ ਨਾਲ ਵੀ ਔਰ ਬਾਕੀ ਜਿਹੜੇ ਅਫਸਰ ਨੇ ਉਹਨਾਂ ਦੇ ਨਾਲ ਵੀ ਮੈਂ ਇਹੀ ਗੱਲ ਕੀਤੀ ਹੈ ਕਿ ਤੁਸੀਂ ਅੰਮ੍ਰਿਤਸਰ ਨੂੰ ਸੇਫ ਕਰੋ। ਸੇਫਟੀ ਸਿਕਿਉਰਿਟੀ ਸਾਡੇ ਸਿਟੀਜ਼ਨਸ ਦੀ ਹੋਣੀ ਚਾਹੀਦੀ ਹੈ। ਤਾਂ ਹੀ ਦੇਖੋ, ਨਹੀਂ ਕਰਨਗੇ ਤਾਂ ਦੇਖੋ, ਤੁਸੀਂ ਦੇਖ ਲਿਆ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੋਇਆ। ਜਨਤਾ ਕਿਸੇ ਦੀ ਗੁਲਾਮ ਨਹੀਂ ਹੈ ਜੀ। ਤੇ ਇਸ ਕਰਕੇ ਸਾਡਾ ਮਕਸਦ ਇਹੀ ਹੈ ਕਿ ਆਮ ਜਨਤਾ ਨੂੰ, ਅੰਮ੍ਰਿਤਸਰ ਨੂੰ ਸੇਫ ਕੀਤਾ ਜਾਵੇ, ਲੋਕੀ ਮਹਿਸੂਸ ਕਰਨ ਕਿ ਉਹ ਸੇਫ ਨੇ ਜੀ। ਸੇਫਟੀ ਸਿਕਿਉਰਿਟੀ ਸਿਟੀਜ਼ਨਸ ਦਾ ਉਹ ਸਭ ਤੋਂ ਵੱਡਾ ਇੰਪੋਰਟੈਂਟ ਚੀਜ਼ ਹੁੰਦਾ ਹੈ ਜੀ।
ਸਰ, ਇਲੈਕਸ਼ਨਾਂ ਦੇ ਵਿੱਚ ਵੀ ਤੁਸੀਂ ਮੁੱਦਾ ਚੁੱਕਿਆ ਸੀ ਕਿ ਅ, ਪੰਜਾਬ ਪੁਲਿਸ ਦੇ ਕੁਝ ਅਫਸਰ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਔਰ ਅ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਜੋ ਮੈਂ ਬੋਲਦਾ ਹਾਂ ਸੱਚ ਬੋਲਦਾ ਹਾਂ, ਮੈਨੂੰ ਹਰ ਚੀਜ਼ ਦਾ ਪਤਾ ਹੈ।
ਔਰ ਜੋ ਸਰਕਾਰ ਦੇ ਵਿੱਚ ਸ਼ਾਮਿਲ ਲੋਕ ਨੇ, ਪਹਿਲਾਂ ਮੇਰੇ ਤੋਂ ਹੀ ਸੁਜੈਸ਼ਨ ਲੈਂਦੇ ਰਹੇ ਨੇ, ਗਾਈਡੈਂਸ ਲੈਂਦੇ ਰਹੇ ਨੇ, ਲੇਕਿਨ ਅੱਜ ਮਾਫੀਆ ਦਾ ਰੂਲ ਦੁਬਾਰਾ ਹੋ ਗਿਆ ਜੀ। ਮਾਫੀਆ ਦਾ ਰੂਲ ਦੁਬਾਰਾ ਹੋ ਗਿਆ, ਅੰਮ੍ਰਿਤਸਰ ਦੇ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਹੋ ਗਿਆ। ਜੋ ਪਹਿਲਾਂ ਵਾਲਾ ਮਾਫੀਆ ਸੀਗਾ, ਵਹੀ ਮਾਫੀਆ ਹਾਵੀ ਹੋ ਗਿਆ ਹੈ, ਸਰਕਾਰ ਤੇ ਹਾਵੀ ਹੋ ਗਿਆ ਹੈ। ਤੇ ਇਸ ਕਰਕੇ ਸਾਨੂੰ ਕੁਝ ਕਰਨ ਦੀ ਲੋੜ ਪਵੇਗੀ ਔਰ ਸਿਰਫ ਬਿਆਨਬਾਜ਼ੀ ਦੇ ਨਾਲ ਨਹੀਂ ਹੋਣਾ ਹੈ, ਬਿਆਨਬਾਜ਼ੀ ਦੇ ਨਾਲ ਨਹੀਂ ਹੋਣਾ ਹੈ ਔਰ ਫੋਟੋ ਇਸ਼ਤਿਹਾਰ ਲਗਾਉਣ ਦੇ ਨਾਲ ਨਹੀਂ ਹੋਣਾ ਹੈ। ਸੜਕ ਤੇ ਆ ਕੇ, ਜ਼ਮੀਨੀ ਲੈਵਲ ਤੇ ਆ ਕੇ ਕੰਮ ਕਰਨਾ ਪਵੇਗਾ, ਫਿਰ ਜਾ ਕੇ ਹੋਗਾ।
ਜਿਸ ਤਰ੍ਹਾਂ ਦੀ ਅੱਜ ਲੁੱਟ ਹੋਈ ਹੈ, ਕਿੰਨੀ ਕੁ ਦਿਲ ਨੂੰ ਦੁੱਖ ਦੇਣ ਵਾਲੀ ਹੈ?
ਦੇਖੋ, ਇਹ ਜਿਹੜੀ ਲੂਟ ਹੋਈ ਹੈ, ਉਹ ਸਿੱਧਾ ਸਿੱਧਾ ਸਿਸਟਮ ਨੂੰ ਚੈਲੰਜ ਹੈ ਜੀ, ਸਿਸਟਮ ਨੂੰ ਚੈਲੰਜ ਹੈ। ਭਾਵੇਂ ਉਹ ਦੋ ਦਿਨ ਬਾਅਦ, ਚਾਰ ਦਿਨ ਬਾਅਦ ਫੜੇ ਜਾਣਗੇ। ਔਰ ਪੁਲਿਸ ਆਈ ਸੀਗੀ, ਮੈਂ ਪੁਲਿਸ ਨੂੰ ਕੋਈ ਦੋਸ਼ ਨਹੀਂ ਦੇ ਰਿਹਾ, ਮੈਂ ਸਿਸਟਮ ਦਾ ਦੋਸ਼ ਦੇ ਰਿਹਾ। ਠੀਕ ਹੈ, ਐਸ ਐਚ ਓ ਆਏ ਸੀਗੇ, ਮੇਰੀ ਗੱਲ ਹੋਈ ਸੀਗੀ, ਇਹਨਾਂ ਦੇ ਨਾਲ ਵੀ ਗੱਲ ਹੋਈ ਸੀਗੀ, ਸਾਰੇ ਲੱਗੇ ਹੋਏ ਨੇ ਤੇ ਕੇਸ ਟਰੇਸ ਹੋ ਜਾਣਾ ਹੈ, ਦੋ ਦਿਨ ਚਾਰ ਦਿਨ ਦੇ ਵਿੱਚ ਕੇਸ ਟਰੇਸ ਹੋ ਜਾਣਾ ਹੈ। ਲੇਕਿਨ ਗੱਲ ਹੈ ਕਿ ਇਸ ਤਰ੍ਹਾਂ ਦੇ ਇਨਸੀਡੈਂਟ ਨਹੀਂ ਹੋਣੇ ਚਾਹੀਦੇ ਨੇ ਜੀ। ਇੱਕ ਇਨਸੀਡੈਂਟ ਹੁੰਦਾ ਹੈ, ਸੌ ਲੋਕੀ ਡਰ ਜਾਂਦੇ ਨੇ ਜੀ, ਡਰ ਜਾਂਦੇ ਨੇ।
ਅੱਜ ਲੋਕ ਡਰ ਰਹੇ ਨੇ, ਲੋਕ
ਤੇ ਡਰ ਦਾ ਹੈ, ਮੇਰੇ ਆਉਣ ਦਾ ਮਕਸਦ ਇਹੀ ਹੈ ਕਿ ਕੋਈ ਡਰੇ ਨਾ ਜੀ, ਡਰ ਦਾ ਜਿਹੜਾ ਮਾਹੌਲ ਹੈ ਉਹਨੂੰ ਖਤਮ ਕਰਨਾ ਹੈ। ਤਾਂ ਮੈਂ ਦੁਬਾਰਾ ਇਹੀ ਕਹਾਂਗਾ ਕਿ ਕੇਵਲ ਬਿਆਨਬਾਜ਼ੀ ਦੇ ਨਾਲ ਨਹੀਂ ਹੋਣਾ ਹੈ, ਅਸੀਂ ਜ਼ਮੀਨੀ ਸਤਰ ਤੇ ਆ ਕੇ ਕਾਰਵਾਈ ਕਰਨੀ ਪਵੇਗੀ।
ਕਿਉਂਕਿ ਤੁਹਾਡੇ ਉਹ ਕਹਿੰਦੇ ਲੋਕਾਂ ਨੂੰ ਜ਼ਮੀਨ ਸਤਰ ਤੇ ਲੋਕ ਦੇਖਣਾ ਚਾਹੁੰਦੇ ਸੀ, ਪਰ ਉਹ ਉਹ ਜ਼ਮੀਨੀ ਸਤਰ ਫਿਰ ਕਦੋਂ ਆਊਗਾ ਸਰ?
ਨਹੀਂ, ਦੇਖੋ, ਉਹ ਕਿਸ ਤਰ੍ਹਾਂ ਆਊਗਾ, ਕਦੋਂ ਆਊਗਾ, ਮੈਂ ਨਹੀਂ ਕਹਿ ਸਕਦਾ ਹਾਂ, ਕਿਉਂਕਿ ਜੋ ਡਿਸੀਜਨ ਮੇਕਰ ਨੇ ਸਾਡੀ ਸਰਕਾਰ ਦੇ ਵਿੱਚ, ਇਹ ਉਹਨਾਂ ਲੋਕਾਂ ਨੇ ਦੇਖਣਾ ਹੈ ਜੀ ਜਿਨ੍ਹਾਂ ਨੂੰ ਡਿਸੀਜਨ ਮੇਕਿੰਗ ਦੀ ਜ਼ਿੰਮੇਵਾਰੀ ਮਿਲੀ ਹੋਈ ਹੈ। ਅਸੀਂ ਤਾਂ ਦੇਖੋ ਵਾਚਡੌਗ ਦੇ ਰੂਪ ਦੇ ਵਿੱਚ ਹਾਂ।
ਹੂੰ
ਜੇਕਰ ਤੁਸੀਂ ਸਹੀ ਕਰੋਗੇ, ਅਸੀਂ ਸਹੀ ਕਰਾਂਗੇ। ਅਸੀਂ ਸਰਕਾਰ ਦੀ ਕੋਈ ਵੀ ਕਾਮਯਾਬੀ ਹੋਗੀ, ਜਨਤਾ ਤੱਕ ਲੈ ਕੇ ਜਾਵਾਂਗੇ। ਜੇਕਰ ਤੁਹਾਡੀ ਨਾ ਕਾਮਯਾਬੀ ਹੋਗੀ, ਉਹ ਤੁਹਾਡੀ ਟੋਕਾਈ ਵੀ ਕਰਾਂਗੇ। ਅਸੀਂ ਚੁੱਪ ਨਹੀਂ ਬੈਠਣਾ ਹੈ ਜੀ। ਇਹ ਗੱਲ ਮੈਂ ਹਮੇਸ਼ਾ ਜਨਤਾ ਦੇ ਨਾਲ ਹੀ, ਆਈ ਪੀ ਐਸ ਦੀ ਨੌਕਰੀ ਦੇ ਵਿੱਚ ਸੀਗਾ ਉਦੋਂ ਵੀ ਮੈਂ ਜਨਤਾ ਦੇ ਨਾਲ ਹੁੰਦਾ ਸੀਗਾ ਜੀ।
ਇਸੇ ਕਰਕੇ ਅੱਜ ਜਨਤਾ ਦੇ ਨਾਲ ਖੜੇ ਹੋ ਜੀ।
ਉਦੋਂ ਵੀ ਲੀਡਰਾਂ ਦੇ ਨਾਲ ਮੈਂ ਨਹੀਂ ਹੁੰਦਾ ਸੀ, ਜਨਤਾ ਦੇ ਨਾਲ ਮੈਂ ਹੁੰਦਾ ਸੀ।
ਅੱਜ ਕੁਝ
ਆਮ ਤੌਰ ਤੇ ਦੇਖੋ, ਪੁਲਿਸ ਵਾਲੇ ਜਾਂ ਦੂਸਰੇ ਅਫਸਰ ਜਿਹੜੇ ਹੁੰਦੇ ਨੇ, ਉਹ ਹੋ ਜਾਂਦੇ ਨੇ ਲੀਡਰਾਂ ਦੇ ਨਾਲ, ਜਨਤਾ ਦੇ ਨਾਲ ਕੋਈ ਨਹੀਂ ਹੁੰਦਾ ਹੈ। ਤਾਂ ਮੈਂ ਆਈ ਪੀ ਐਸ ਦੀ ਨੌਕਰੀ ਦੇ ਵਿੱਚ ਵੀ ਮੈਂ ਜਨਤਾ ਦੇ ਨਾਲ ਹੁੰਦਾ ਸੀ ਔਰ ਅੱਜ ਵੀ ਮੈਂ ਜਨਤਾ ਦੇ ਨਾਲ ਹਾਂ ਜੀ।
ਤਾਂ ਹੁਣ ਇਸ ਕੇਸ 'ਚ ਕੋਈ ਗੱਲਬਾਤ ਹੋਈ ਸਰ ਪੁਲਿਸ ਅਧਿਕਾਰੀਆਂ ਨਾਲ ਤੁਹਾਡੀ, ਕਿਉਂਕਿ ਤੁਸੀਂ ਇੱਕ ਰਿਪਰੈਜ਼ੈਂਟਡ ਐਮਐਲਏ ਨੇ?
ਦੇਖੋ, ਮੈਂ ਸਾਰਿਆਂ ਦੇ ਨਾਲ ਗੱਲ ਕੀਤੀ ਹੈ, ਈਵਨ ਡੀਜੀਪੀ ਲੈਵਲ ਤੱਕ ਮੈਂ ਗੱਲ ਕੀਤੀ ਹੈ, ਤੇ ਲੇਕਿਨ ਗੱਲ ਇੱਥੇ ਆ ਕੇ ਰੁਕ ਜਾਂਦੀ ਹੈ ਕਿ ਆਸ਼ਵਾਸਨ ਮਿਲਦਾ ਹੈ ਜੀ, ਆਸ਼ਵਾਸਨ ਮਿਲ ਜਾਂਦਾ ਹੈ। ਆਸ਼ਵਾਸਨ ਅਸੈਂਬਲੀ ਦੇ ਵਿੱਚ ਵੀ ਮਿਲ ਜਾਂਦਾ ਹੈ, ਆਸ਼ਵਾਸਨ ਜਦੋਂ ਗੱਲ ਕਰਦੇ ਹਾਂ ਉਦੋਂ ਵੀ ਮਿਲ ਜਾਂਦਾ ਹੈ, ਲੇਕਿਨ ਜ਼ਮੀਨੀ ਸਤਰ ਤੇ ਕੋਈ ਕਾਰਵਾਈ ਨਹੀਂ ਹੁੰਦੀ ਹੈ। ਇਸ ਕਰਕੇ ਸਾਨੂੰ ਦੁੱਖ ਹੁੰਦਾ ਹੈ ਜੀ।
ਤਾਂ Kunwar Vijay Pratap ਕਦੋਂ ਐਕਸ਼ਨ 'ਚ ਨਜ਼ਰ ਆਉਣਗੇ, ਜਿਹੜੇ ਪ੍ਰੋਪਰ ਜਿਹੜਾ ਐਕਸ਼ਨ ਸੀ?
ਦੇਖੋ, ਅਸੀਂ ਹਮੇਸ਼ਾ ਐਕਸ਼ਨ ਦੇ ਵਿੱਚ ਰਹਿੰਦੇ ਹਾਂ ਜੀ। ਜੋ ਸਾਡੀ ਡਿਊਟੀ ਹੈ, ਉਹ ਅਸੀਂ ਇੱਕ ਬਤੌਰ ਲੈਜਿਸਲੇਚਰ, ਬਤੌਰ ਪਬਲਿਕ ਰਿਪਰੈਜ਼ੈਂਟੇਟਿਵ, ਮੈਂ ਇਹਨਾਂ ਨੂੰ ਮੈਂ ਹਮੇਸ਼ਾ ਰਿਪਰੈਜ਼ੈਂਟ ਕਰਦਾ ਹਾਂ। ਚਾਹੇ ਦੇਖੋ ਸੁਸਾਇਟੀ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਹੈ, ਚਾਹੇ ਅਸੈਂਬਲੀ ਦੇ ਵਿੱਚ ਹੈ, ਮੈਂ ਇੱਕ ਰਿਪਰੈਜ਼ੈਂਟੇਟਿਵ ਦੇ ਤੌਰ ਤੇ ਆਪਣੀ ਭੂਮਿਕਾ ਚੰਗੇ ਤਰੀਕੇ ਦੇ ਨਾਲ ਨਿਭਾ ਰਿਹਾ ਹਾਂ। ਰਹੀ ਗੱਲ ਦੇਖੋ ਪਾਵਰ ਦੀ ਡੈਮੋਕ੍ਰੇਸੀ ਦੇ ਵਿੱਚ ਪਾਵਰ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਜੀ। ਪਾਵਰ ਜਿਹੜਾ ਹੁੰਦਾ ਹੈ, ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਦੇਖੋ, ਡਾਇਰੈਕਟ ਪਾਵਰ ਸਾਡੇ ਹੱਥ ਦੇ ਵਿੱਚ ਆਇਆ, ਸਾਡੇ ਵਾਸਤੇ ਇੱਕ ਦਿਨ ਦਾ ਕੰਮ ਹੈ ਜੀ। ਇੱਕ ਦਿਨ ਦੇ ਵਿੱਚ ਇਹ ਸਾਰਾ ਕੁਝ ਖਤਮ ਹੋ ਜਾਂਦਾ ਹੈ। ਤਾਂ ਅਸੀਂ ਦੇਖੋ ਵੈਸੇ ਨਹੀਂ ਬੈਠੇ ਹੋਏ ਹਾਂ ਕਿ ਕੋਈ ਪਾਵਰ ਦੇਗਾ ਫਿਰ ਜਾ ਕੇ ਅਸੀਂ ਕੰਮ ਕਰਾਂਗੇ। ਪਾਵਰ ਆਣਾ ਹੈ, ਪਾਵਰ ਲੋਕਾਂ ਨੇ ਦੇਣਾ ਹੈ ਔਰ ਅਸੀਂ ਤਿਆਰ ਹਾਂ ਉਹਦੇ ਵਾਸਤੇ ਜੀ, ਤਿਆਰ।
ਜਨਤਾ ਦੇ ਨਾਲ ਚੌਵੀ ਘੰਟੇ ਰੈਡੀ ਹੋ ਤੁਸੀਂ?
ਚੌਵੀ ਘੰਟੇ ਜੀ, ਜਨਤਾ ਦੇ ਨਾਲ, ਜਨਤਾ ਦੇ ਵਿੱਚ, ਜਨਤਾ ਦੇ ਨਾਲ ਤੇ ਜਨਤਾ ਦੇ ਵਿੱਚ।
ਜਨਤਾ ਦੇ ਵਿੱਚ। ਪਾਵਰ ਹੈ ਜਾਂ ਨਹੀਂ ਹੈ, ਜਨਤਾ ਵਾਸਤੇ ਖੜਨਾ ਹੈ।
ਨਹੀਂ, ਦੇਖੋ, ਪਾਵਰ ਹੀ ਪਾਵਰ ਹੈ। ਜਿੱਥੇ ਜਨਤਾ ਹੈ ਉੱਥੇ ਪਾਵਰ ਹੀ ਪਾਵਰ ਹੈ। ਲੋਕੀ ਸਮਝ ਲੈਂਦੇ ਨੇ ਕਿ ਪਾਵਰ ਉਹਨਾਂ ਦੇ ਹੱਥ ਦੇ ਵਿੱਚ ਆ ਗਿਆ ਹੈ, ਲੇਕਿਨ ਪਾਵਰ ਜਨਤਾ ਦੇ ਹੱਥ ਦੇ ਵਿੱਚ ਹੁੰਦਾ ਹੈ ਜੀ।
ਪਰ ਇਸ ਵਾਰ ਜਨਤਾ ਨੇ ਪਾਵਰ 'ਚ ਵੀ ਥੋੜੀ ਕਮਜ਼ੋਰੀ ਕਰਤੀ।
ਨਹੀਂ, ਕ- ਕੋਈ ਕਮਜ਼ੋਰੀ ਨਹੀਂ ਕੀਤੀ। ਜਨਤਾ ਵਹੀ ਕਰਦੀ ਹੈ ਜੋ ਜਨਤਾ ਨੂੰ ਚੰਗਾ ਲੱਗਦਾ ਹੈ। ਜਨਤਾ ਨੂੰ ਕੋਈ ਗੁੰਮਰਾਹ ਨਹੀਂ ਕਰ ਸਕਦਾ ਜੀ।
ਸ਼ੁਕਰੀਆ। ਤਾਂ Kunwar Vijay Pratap ਅੱਜ ਪਰਿਵਾਰ ਦਾ ਹਾਲ ਜਾਣਨ ਵਾਸਤੇ ਪੁੱਜੇ ਨੇ, ਤਾਂ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ। ਉਹਨਾਂ ਨੇ ਕਿਤੇ ਨਾ ਕਿਤੇ ਪੁਲਿਸ ਦੀ ਨਾਕਾਮੀ ਇਸ ਕੰਮ 'ਚ ਦੱਸੀ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਪਰਿਵਾਰ ਦੇ ਨਾਲ ਖੜੇ ਨੇ ਤੇ ਬਾਕੀ ਹੋਰ ਵੀ ਪੰਜਾਬ ਦੇ ਮਸਲਿਆਂ ਦੇ ਉੱਤੇ ਆਪਣੀ ਬੇਬਾਕ ਰਾਏ ਦਿੰਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.